ਪਿੰਡ ਦਮੂਲੀਆਂ 'ਚ ਪਲੇਠਾ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ। ਇੱਥੇ ਨੇੜਲੇ ਪਿੰਡ ਦਮੂਲੀਆਂ ਵਿਖੇ ਬਾਬਾ ਦੀਪ ਸਿੰਘ ਜੀ ਸਪੋਰਟਸ ਕਲੱਬ ਦਮੂਲੀਆਂ ਵੱਲੋਂ ਇਲਾਕੇ ਅਤੇ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਪਲੇਠਾ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ, ਜਿਸ ਦਾ ਉਦਘਾਟਨ ਪਿੰਡ ਦੀ ਸਮੁੱਚੀ ਪੰਚਾਇਤ ਵੱਲੋਂ ਕੀਤਾ ਗਿਆ। ਇਸ ਮੌਕੇ ਕਰਵਾਏ ਗਏ ਕਬੱਡੀ ਟੂਰਨਾਮੈਂਟ ਦੌਰਾਨ ਲੋਹਗੜ੍ਹ ਨੇ ਸ਼ਿਕਾਰ ਮਲਸੀਆਂ ਨੂੰ ਹਰਾ ਕੇ ਪਹਿਲਾ ਇਹ ਕਬੱਡੀ ਕੱਪ ਆਪਣੇ ਨਾਮ ਕੀਤਾ। ਇਸ ਦੌਰਾਨ ਜੇਤੂ ਤੇ ਉਪ ਜੇਤੂ ਰਹੀ ਟੀਮ ਨੂੰ ਤੀਹ ਹਜ਼ਾਰ ਅਤੇ ਪੱਚੀ ਹਜ਼ਾਰ ਦੇ ਨਗਦ ਇਨਾਮ ਤੇ ਸ਼ਾਨਦਾਰ ਟਰਾਫੀ ਨਾਲ ਸਨਮਾਨਿਤ ਕੀਤਾ ਗਿਆ। ਮੈਚ ਦੌਰਾਨ ਬੈਸਟ ਰਹੇ ਰੇਡਰ ਤੇ ਜਾਫੀ ਨੂੰ ਵੀ ਇਕਵੰਜਾ ਇਕਵੰਜਾ ਸੌ ਦੇ ਜਿਹੜੇ ਦਿਲ ਖਿੱਚਵੇਂ ਇਨਾਮਾਂ ਦੇ ਨਾਲ ਸਨਮਾਨਿਤ ਕੀਤਾ ਗਿਆ। ਜੇਤੂ ਖਿਡਾਰੀਆਂ ਨੂੰ ਇਨਾਮਾਂ ਦੀ ਵੰਡ ਕਰਦਿਆਂ ਸਰਪੰਚ ਸਤਨਾਮ ਸਿੰਘ ਆੜ੍ਹਤੀ, ਬਲਜਿੰਦਰ ਸਿੰਘ ਚੀਮਾ ਨੇ ਆਖਿਆ ਕਿ ਅਜਿਹੇ ਟੂਰਨਾਮੈਂਟ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਪ੍ਰੇਰਿਤ ਕਰਦੇ ਹਨ। ਅਖੀਰ 'ਚ ਕਲੱਬ ਦੇ ਆਗੂ ਸੰਦੀਪ ਕਾਹਲੋਂ, ਆਜ਼ਾਦ ਚੀਮਾ, ਤਰਨ ਚੀਮਾ, ਹਰਕਮਲ ਚੀਮਾ, ਜੋਤ ਚੀਮਾ ਸਿਮਰ ਵੱਲੋਂ ਟੂਰਨਾਮੈਂਟ ਨੂੰ ਸਹਿਯੋਗ ਦੇਣ ਲਈ ਸਹਿਯੋਗੀਆਂ ਦਾ ਧੰਨਵਾਦ ਅਤੇ ਉਹਨਾਂ ਦਾ ਜਿਹੜਾ ਮਾਨ ਸਨਮਾਨ ਕੀਤਾ ਗਿਆ। ਇਸ ਮੌਕੇ ਸਾਬਕਾ ਸਰਪੰਚ ਗੁਰਿੰਦਰਪਾਲ ਸਿੰਘ ਚੀਮਾ, ਬਲਜਿੰਦਰ ਸਿੰਘ ਸਰਪੰਚ ਗੁਰਿੰਦਰਪਾਲ ਸਿੰਘ ਚੀਮਾ, ਅ, ਬਲਜਿੰਦਰ ਸਿੰਘ, ਸੁਖਜਿੰਦਰ ਸਿੰਘ ਹੈਪੀ ਚੀਮਾ, ਸੂ- ਸੂਬੇਦਾਰ ਰਣਜੀਤ ਸਿੰਘ ਸੋਨੂ ਵੈਲਡਿੰਗ, ਖੁਸ਼ਦੀਪ ਸਿੰਘ ਖਹਿਰਾ, ਚੇਅਰਮੈਨ ਫੁੰਮਣ ਸਿੰਘ, ਰਣਜੀਤ ਸਿੰਘ ਅਤੇ ਹੋਰ ਜਿਹੜੇ ਪਿੰਡ ਵਾਸੀ ਉੱਥੇ ਹਾਜ਼ਰ ਸਨ।
ਕਿੰਨਵਾਂ ਟੂਰਨਾਮੈਂਟ ਸੀ, ਕਿਸ ਦੇ ਸਹਿਯੋਗ ਨਾਲ ਕਰਵਾਇਆ ਗਿਆ?
ਇਹ ਭਾਈ ਸਾਡੇ ਪਿੰਡ ਦਮੂਲੀਆਂ ਦੇ ਵਿੱਚ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਦਮੂਲੀਆਂ ਵੱਲੋਂ ਭਾਈ ਪਹਿਲਾ ਟੂਰਨਾਮੈਂਟ ਆ। ਇਹ ਕਰਾਉਣ ਦਾ ਕਾਰਨ ਇਹ ਹੈ ਕਿ ਸਾਡੇ ਆਲਮੋਸਟ ਪੰਜਾਬ 'ਚ ਜਿਹੜੀਆਂ ਗਰਾਊਂਡਾਂ ਨੇ ਨਾ, ਇਹ ਖਾਲੀ ਹੋ ਰਹੀਆਂ। ਜਿਹੜੇ ਬੱਚੇ ਆ, ਇਹ ਫੋਨਾਂ 'ਤੇ ਗੇਮਾਂ ਖੇਡੀ ਜਾ ਰਹੇ ਆ। ਇਹ ਤਾਂ ਕਰਾਇਆ ਗਿਆ ਵਾ ਕਿ ਕਿਸੇ ਨੂੰ ਨਾਮ, ਕਿਸੇ ਨੂੰ ਪਾਰਟੀਸਪੇਟ ਗੇਮ ਦੇ ਵਿੱਚ ਹੁੰਦਿਆਂ ਦੇਖ ਕੇ ਕੋਈ ਨਾ ਕੋਈ ਗਾਂਹ ਹੋਰ ਪਲੇਅਰ ਉੱਠੇਗਾ। ਸਾਡੇ ਇਸ ਟੂਰਨਾਮੈਂਟ ਕਰਾਉਣ ਨਾਲ ਜੇ ਇੱਕ ਵੀ ਪਲੇਅਰ ਸਾਡੇ ਪੈ- ਪਿੰਡ 'ਚ ਜਾਂ ਇਲਾਕਾ ਇਲਾਕੇ ਦੇ ਵਿੱਚ ਕੋਈ ਪੈਦਾ ਹੁੰਦਾ ਵਾ, ਤੇ ਇਹ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ। ਅਸੀਂ ਕਬੱਡੀ ਦੇ ਨਾਲ ਨਾਲ ਆਪਣੀ ਸ- ਮਤਲਬ ਸਿਹਤ ਨੂੰ ਵੀ ਵਧੀਆ ਬਣਾਉਣ ਵਾਸਤੇ ਨ- ਨਵੇਂ ਯੂਥ ਵਾਸਤੇ ਇਹ ਮੈਚ ਕਰਵਾਏ ਗਏ ਨੇ ਤੇ ਇਸ ਸਾਰੇ ਸਾਡੇ ਪਿੰਡ ਦੇ ਇਲਾਕਾ ਨਿਵਾਸੀ ਤੇ ਆਸ-ਪਾਸ ਦੇ ਪਿੰਡਾਂ ਚੋਂ ਵੀ ਸਹਿਯੋਗ, ਐਨ ਆਰ ਆਈ ਵੀਰਾਂ ਵੱਲੋਂ ਵੀ ਸਹਿਯੋਗ ਦਿੱਤਾ ਗਿਆ ਜੀ।
ਤੇ ਕਿਹੜੀ ਕਿਹੜੀ ਟੀਮ ਜਿਹੜੀ ਅੱਜ ਜਿੱਤੀ ਹੈ?
ਭਾਈ ਅ, ਇਹਦੇ ਵਿੱਚ ਲੋਹਗੜ੍ਹ ਦੀ ਟੀਮ ਜਿਹੜੀ ਹੈ ਇਹ ਫਸਟ ਰਹੀ ਹੈ ਤੇ ਸ਼ਿਕਾਰ ਮਲਸੀਆਂ ਦੀ ਸੈਕੰਡ ਰਹੀ ਹੈ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਪੀੜ੍ਹੀ ਭਾਜੀ ਆਪਾਂ ਤੇ ਇਹੋ ਹੀ ਅਪੀਲ ਕਰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿਣ ਤੇ ਵੱਧ ਵੱਧ ਤੋਂ ਵੱਧ ਆਪਣੀ ਮਾਂ ਖੇਡ ਜਿਹੜੀ ਕਬੱਡੀ ਪੰਜਾਬ ਦੀ ਹੈ, ਜਿਹੜੀ ਉਹ ਸਰਕਲ ਸਟਾਈਲ, ਇਹਦੇ ਨਾਲ ਵੱਧ ਤੋਂ ਵੱਧ ਪਲੇਅਰ ਜੁੜਨ ਤੇ ਜਿਹਦੇ ਨਾਲ ਆਪਣੇ ਇਲਾਕੇ ਦਾ ਨਾਮ ਤਾਂ ਮਸ਼ਹੂਰ ਹੁੰਦਾ ਹੁੰਦਾ ਹੀ ਹੈ ਤੇ ਘਰ ਦੀ ਇਹ- ਕਈ ਪਲੇਅਰਾਂ ਨੇ ਇਸ ਇਹ- ਇਸੇ ਗੇਮ ਦੇ ਨਾਲ ਜੁੜ ਕੇ ਕਈ ਪਲੇਅਰਾਂ ਨੇ ਆਪਣੀ ਮਤਲਬ ਘਰ ਦੀ ਗਰੀਬੀ ਘਰੋਂ ਕੱਢੀ ਹੈ। ਆਪਾਂ ਵੱਡੇ ਵੱਡੇ ਨਾਮ ਜਿੱਦਾਂ ਮੰਗੀ ਭਾਜੀ, ਸੰਦੀਪ ਭਾਜੀ, ਬਿੱਟੂ ਭਾਜੀ, ਲੈਜੈਂਡ ਜਿਹੜੇ ਰਹਿ ਚੁੱਕੇ ਆ। ਆਪਾਂ ਮਤਲਬ ਉਹਨਾਂ ਉਹਨਾਂ ਵੱਲੋਂ ਵੀ ਆਕਰਸ਼ਿਤ ਹੋਣਗੇ, ਜੋ ਜੋ ਕਿ ਆਪਾਂ ਸਾਡੇ ਪਿੰਡ ਦਾ ਜਿੰਨਾ ਵੀ ਯੂਥ ਆ ਜਾਂ ਸਾਡੇ ਬਜ਼ੁਰਗ ਆ, ਸਰਪੰਚ ਸਾਹਿਬ ਨੇ, ਸਾਬਕਾ ਸਰਪੰਚ ਸਾਹਿਬ ਨੇ, ਸਾਰਿਆਂ ਨੇ ਸਲਾਹ ਕਰਕੇ ਆਪਾਂ ਜੋ ਮੈਚ ਕਰਾਇਆ ਜੀ।
ਮੇਲੇ ਨੂੰ ਸਹਿਯੋਗ ਦੇਣ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਅਸੀਂ ਸੋਚਿਆ ਨਹੀਂ ਕਿ ਸਾਡਾ ਜਿੱਦਾਂ ਹਰ ਸਾਡੇ ਇੱਕ ਵਾਸਤੇ ਇੰਨਾ ਸਹਿਯੋਗ ਮਿਲੇਗਾ, ਤੇ ਹੁਣ ਕੁਝ ਲੋਕ ਜਿੱਦਾਂ ਕੁਝ ਸਾਡੇ ਵੀਰ ਜਿਹੜੇ ਉਹ ਰਹਿ ਗਏ ਆ, ਉਹਨਾਂ ਨਾਲ ਅਸੀਂ ਕੰਟੈਕਟ ਨਹੀਂ ਕਰ ਪਾਏ। ਅਗਲੀ ਵਾਰੀ ਅਸੀਂ ਹੋਰ ਇਸ ਤੋਂ ਵੱਧ ਕੇ ਮਤਲਬ ਹਿੱਸਾ ਪਾਵਾਂਗੇ। ਸਾਡੇ ਜਿਹੜੇ ਐਨ ਆਰ I ਵੀਰ ਨੇ ਜਾਂ ਸਾਡੇ ਜਿਹੜੇ ਮੈਂਬਰ ਪੰਚਾਇਤ ਨੇ, ਸਾਰੇ ਹਿੱਸਾ ਪਾਉਣਗੇ ਤੇ ਅਸੀਂ ਹੋਰ ਵੀ ਵਧੀਆ ਤਰੀਕੇ ਨਾਲ ਮੈਚ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਐਤਕੀ ਵੀ ਬਹੁਤ ਬਹੁਤ ਜ਼ਿਆਦਾ ਧੰਨਵਾਦ, ਦਿਲੋਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਜੀ।